ਜਿਹੜੀ ਇਸ ਵੇਲੇ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਬਾਰੇ ਵਾਰਨਿੰਗ ਆ, ਜਿਓਫਰੀ ਹਿੰਟਨ। ਜਿਓਫਰੀ ਹਿੰਟਨ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਇਸ ਵੇਲੇ ਮੰਨੇ ਹੋਏ ਐਕਸਪਰਟ ਆ। ਉਹਨਾਂ ਨੇ ਕੁਝ ਗੱਲਾਂ ਬਾਤਾਂ ਦੱਸੀਆਂ ਇਸ ਵੇਲੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਜਿਹੜੇ ਸੰਭਾਵੀ ਖਤਰੇ ਨੇ, ਜਿਨ੍ਹਾਂ ਦੇ ਵਿੱਚ ਸਰਵੇਲੈਂਸ ਜਾਂ ਆਪਣੇ ਆਪ ਚੱਲਣ ਵਾਲੇ ਹਥਿਆਰ ਜਾਂ ਜਿਹੜੀਆਂ ਨਕਲੀ ਵੀਡੀਓਜ਼ ਨੇ, ਉਹਨਾਂ ਦੇ ਬਾਰੇ ਜ਼ਿਕਰ ਕੀਤਾ ਆ। ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਇੱਕ ਵੱਡਾ ਖਤਰਾ ਇਸ ਵੇਲੇ ਇਹ ਆ ਕਿ ਇਹਦੇ ਨਾਲ ਬਿਨਾਂ ਗੱਲ ਤੋਂ ਕਿਸੇ ਤੇ ਨਿਗਾਹ ਰੱਖੀ ਜਾ ਸਕਦੀ ਆ। ਦੂਜਾ, ਵੈਪਨਾਈਜੇਸ਼ਨ ਹੋ ਸਕਦੀ ਆ। ਹਿੰਟਨ ਨੇ ਇਸ ਗੱਲ ਦੇ ਉੱਤੇ ਦੱਸਿਆ ਕਿ ਜਿਹੜਾ ਇਸ ਵੇਲੇ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਸਭ ਤੋਂ ਵੱਡਾ ਖਤਰਾ ਆ, ਉਹ ਇਹ ਆ ਕਿ ਮਾਸ ਸਰਵੇਲੈਂਸ ਲਈ ਯੂਜ਼ ਕੀਤੀ ਜਾ ਸਕਦੀ ਹੈ ਤੇ ਦੂਜਾ ਆਟੋਨੋਮਸ ਵੈਪਨਸ ਦੇ ਲਈ। ਤੇ ਇਹ ਮਤਲਬ ਬਿਨਾਂ ਕੋਈ ਇਹਦੇ 'ਚ ਹਿਊਮਨ ਦੇ ਇੰਟਰਵੈਂਸ਼ਨ ਨਹੀਂ ਚਾਹੀਦੀ ਹੈ, ਫਿਰ ਵੀ ਆਪਣਾ ਕੰਮ ਐਸੇ ਤਰੀਕੇ ਦੇ ਨਾਲ ਕਰੀ ਜਾਊਗੀ। ਦੁਨੀਆ ਦੇ ਵਿੱਚ ਇਸ ਵੇਲੇ ਹਥਿਆਰਾਂ ਦੀ ਦੌੜ ਲੱਗੀ ਹੈ। ਰਿਸਕ ਆ ਗਲੋਬਲ ਆਰਮਸ ਰੇਸ ਦੇ ਵਿੱਚ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਜਿਹੜੇ ਵੈਪਨ ਨੇ, ਉਹ ਯੂਜ਼ ਕੀਤੇ ਜਾ ਸਕਦੇ ਆ ਕਿਸੇ ਨੂੰ ਮਾਰਨ ਦੇ ਲਈ, ਮਤਲਬ ਕਿਸੇ ਦੇਸ਼ ਨੂੰ ਡੀਸਟੇਬਲਾਈਜ਼ ਕਰਨ ਦੇ ਲਈ ਤੇ ਕੋਈ ਸਿਲੈਕਟਿਵ ਕਿਲਿੰਗ ਦੇ ਲਈ। ਇਹ ਹੁਣ ਵੱਡੀ ਚਿੰਤਾ ਵਾਲੀ ਗੱਲ ਆ। ਮਾਸ ਸਰਵੇਲੈਂਸ ਦਾ ਮਤਲਬ ਇਹ ਹੈ ਕਿ ਮੇਰੀ ਇੱਕ ਆਪਣੀ ਪ੍ਰਾਈਵੇਸੀ ਹੈ। ਦੁਨੀਆ ਦਾ ਹਰ ਦੇਸ਼ ਜਿਹੜਾ ਇਸ ਗੱਲ ਦੀ ਆਗਿਆ ਦਿੰਦਾ ਕਿ ਬੰਦਾ ਆਪਣੀ ਨਿੱਜਤਾ ਰੱਖ ਸਕਦਾ। ਇਹਦੇ 'ਚ ਨਿੱਜਤਾ ਕੋਈ ਨਹੀਂ ਰਹੂਗੀ। ਤੁਸੀਂ ਕਿਹੜੀ ਸੜਕ ਤੇ ਜਾ ਰਹੇ ਹੋ, ਕਿਹੜੇ ਕੈਮਰੇ ਤੇ ਜਾ ਰਹੇ ਹੋ, ਕੀ ਕਰ ਰਹੇ ਹੋ, ਘਰ ਦੇ ਵਿੱਚ ਕੀ ਕਰ ਰਹੇ ਹੋ, ਕੈਮਰੇ ਤੁਹਾਡੇ ਕੋਲੇ ਸਾਰੇ ਲੱਗੇ ਆ ਹਰ ਥਾਂ ਦੇ ਉੱਤੇ। ਤੇ ਇਹ ਸਾਰੇ ਕੁਛ ਨੂੰ ਇੱਧਰ ਉੱਧਰ ਕਰਨਾ ਕੋਈ ਬਹੁਤਾ ਔਖਾ ਕੰਮ ਨਹੀਂ ਤੇ ਸਾਰੇ ਦਾ ਸਾਰਾ ਕੁਛ ਤੁਹਾਡਾ ਜਿਹੜਾ ਆ ਉਹ ਜਿਹੜਾ ਚੋਰੀ ਹੋ ਸਕਦਾ। ਦੂਜਾ, ਜਿਹੜੇ ਹਥਿਆਰਾਂ ਵਾਲਾ ਮਾਮਲਾ ਆ, ਇਹ ਬਹੁਤ ਵੱਡੀ ਇੱਕ ਚਿੰਤਾ ਆ ਇਸ ਵੇਲੇ। ਜਿਵੇਂ ਯੂਰਪੀਅਨ ਯੂਨੀਅਨ ਆ, ਉਹਨਾਂ ਦੇ ਵਿੱਚ ਕੁਛ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਕਾਨੂੰਨ ਆ, ਰੈਗੂਲੇਸ਼ਨ ਬਣਾਏ ਆ ਉਹਨਾਂ ਨੇ ਵੀ ਪਰ ਜਿਹੜੀ ਮਿਲਟਰੀ ਐਪਲੀਕੇਸ਼ਨ ਆ, ਉਹ ਐਗਜ਼ੈਂਪਟ ਆ ਇਹਦੇ ਤੋਂ, ਕਿ ਰੈਗੂਲੇਸ਼ਨਸ ਜਿਹੜੀਆਂ ਆ ਉਹ ਹੁਣ ਇਫੈਕਟਿਵ ਕਿੱਦਾਂ ਹੋਣਗੀਆਂ ਜਦ ਮਿਲਟਰੀ ਨੇ ਤਾਂ ਤੁਸੀਂ ਪਹਿਲਾਂ ਐਗਜ਼ੈਂਪਟ ਕਰ ਦਿੱਤਾ ਇਹਦੇ ਤੋਂ। ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਜਿਹੜੀ ਟਾਸਕ ਆ, ਜਿਹੜਾ ਕੰਮ ਆ, ਉਹਨੂੰ ਹੁਣ ਮਸ਼ੀਨ ਹੀ ਆ, ਧੋਖਾ ਖਾ ਹੀ ਸਕਦੀ ਆ, ਭੁਲੇਖਾ ਖਾ ਹੀ ਸਕਦੀ ਆ। ਤੇ ਜੇ ਇਹ ਭੁਲੇਖਾ ਖਾ ਗਈ ਤੇ ਫਿਰ ਉਹਦਾ ਨੁਕਸਾਨ ਸਿੱਧਾ ਹੋਣਾ। ਮਤਲਬ ਇਹ ਆ ਕਿ ਜਿਹੜਾ ਮਤਲਬ ਕਿ ਕਲਾਈਮੇਟ ਚੇਂਜ ਜਿਹੜੀ ਆ ਕਿ ਮਤਲਬ ਉਹ ਕਰਨੀ ਹੋਵੇ ਤੁਸੀਂ ਇੱਥੇ, ਤੇ ਉਹਦੇ ਵਿੱਚ ਇਹ ਟਪਲਾ ਖਾ ਸਕਦੀ ਹੈ। ਜਿਹੜੀ ਹਿੰਟਨ ਦੀ ਰਿਸਰਚ ਆ, ਉਹ ਇਹ ਦੱਸਦੀ ਆ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਇਹਨਾਂ ਨੂੰ ਐਫੀਸ਼ੀਐਂਟ ਬਣਾਉਂਦੀ ਆ, ਪਰ ਜਿਹੜੀ ਇਨਫੋਰਮੇਸ਼ਨ ਕੰਸਰਨ ਆ ਉਹਦੇ ਮਾਮਲੇ ਦੇ ਵਿੱਚ ਜਾਂ ਕੰਟਰੋਲ ਆਫ ਪਾਵਰ ਆ ਉਹਦੇ ਮਾਮਲੇ ਦੇ ਵਿੱਚ ਇਹ ਗੜਬੜ ਹੋ ਸਕਦੀ ਆ। ਜਿਹੜਾ ਆਰਟੀਫਿਸ਼ੀਅਲ ਇੰਟੈਲੀਜੈਂਸ ਜ਼ਿਆਦਾ ਕੰਟਰੋਲ ਕਰ ਸਕਦੀ ਆ ਵੱਖ-ਵੱਖ ਚੀਜ਼ਾਂ ਦੇ ਉੱਤੇ, ਜਿੱਦਾਂ ਇੱਕ ਇੱਕ ਕਰਕੇ ਕੰਟਰੋਲ ਕਿੰਨਾ ਜ਼ਿਆਦਾ ਚੀਜ਼ਾਂ ਦੇ ਉੱਤੇ ਹੋ ਸਕਦਾ, ਤੇ ਜਿਹੜਾ ਕਹਿ ਲਓ ਕਿ ਮਤਲਬ ਜਿਹੜੇ ਮਨੁੱਖ ਨੇ ਜਿਹੜਾ ਫੈਸਲਾ ਲੈਣਾ, ਹੌਲੀ ਹੌਲੀ ਸਾਈਡਲਾਈਨ ਹੋ ਜਾਊਗਾ। ਇਸ ਵੇਲੇ ਕੀ ਹੋ ਰਿਹਾ? ਮਨੁੱਖ ਕੰਪਿਊਟਰ ਨੂੰ ਦੱਸਦਾ ਕਿ ਆਹ ਕੰਮ ਇੱਦਾਂ ਕਰਨਾ, ਆਹ ਕੰਮ ਇੱਦਾਂ ਕਰਨਾ। ਤੇ ਇੱਕ ਉਹ ਕਹਿੰਦੇ ਇਸ ਤਰੀਕੇ ਦੇ ਨਾਲ ਆਰਟੀਫਿਸ਼ਲ ਇੰਟੈਲੀਜੈਂਸ ਵਿੱਚ ਸਮਾਂ ਆਊਗਾ ਕਿ ਜਿਹੜਾ ਹਿਊਮਨ ਡਿਸੀਜਨ ਮੇਕਿੰਗ ਆ, ਉਹ ਸਾਈਡਲਾਈਨ ਹੋ ਜੂਗੀ, ਆਰਟੀਫਿਸ਼ਲ ਇੰਟੈਲੀਜੈਂਸ ਮੁੱਖ ਫੈਸਲੇ ਕਰਨ ਲੱਗ ਜੂਗੀ, ਭਾਵੇਂ ਕਿ ਉਹ ਮਨੁੱਖ ਦਾ ਰਸ ਹੈ, ਪਰ ਡਿਪੈਂਡੈਂਸ ਇੰਨੀ ਜ਼ਿਆਦਾ ਇਹਦੇ ਉੱਤੇ ਹੋ ਜਾਣੀ ਹੈ। ਹੁਣ ਸਾਰੇ ਐਕਸਪਰਟ ਇਹ ਹਿੰਟਨ ਦੀ ਇਸ ਗੱਲ ਦੇ ਨਾਲ ਸਹਿਮਤ ਨਹੀਂ। ਕੁਛ ਇਹ ਕਹਿੰਦੇ ਆ ਕਿ ਜਿਹੜੀ AI ਆ, ਇੱਦਾਂ ਨਹੀਂ ਚੱਲ ਸਕਦੀ ਵੀ ਇਹ ਜਿਹੜੀ ਆ ਮਨੁੱਖ ਦੀ ਯੋਗਤਾ ਆ, ਉਹਦੇ ਤੋਂ ਅੱਗੇ ਨਹੀਂ ਲੰਘ ਸਕਦੀ, ਰਿਸਕ ਹੈਗਾ ਆ। ਹਿੰਟਨ ਨੇ ਇਹ ਵੀ ਐਕਨੋਲਜ ਕੀਤੀ ਆ ਗੱਲ ਕਿ ਇਹਦਾ ਮੈਡੀਸਨ 'ਚ ਬਹੁਤ ਯੂਜ਼ ਹੋ ਸਕਦਾ, ਵੀ ਜਿਹੜੀ ਐਡਵਾਂਸਡ ਡਾਇਗਨੋਸਟਿਕ ਜਿਹੜੀ ਹੈਗੀ ਆ ਪੇਸ਼ੈਂਟ ਦੇ ਡਾਟੇ ਦੇ ਉੱਤੇ ਕੋਈ ਚੀਜ਼, ਮਤਲਬ ਬਿਮਾਰੀ ਆ, ਹੁਣ ਡਾਕਟਰ ਨੂੰ ਤੁਸੀਂ ਦੱਸੋਗੇ, ਉਹਨੂੰ ਦੱਸਣਾ ਜਾ ਕੇ ਵੀ ਭਾਈ ਮੈਨੂੰ ਆਹ ਬਿਮਾਰੀ ਆ, ਡਾਕਟਰ ਪਹਿਲਾਂ ਤੁਹਾਡੀ ਬਿਮਾਰੀ ਸਮਝੂਗਾ ਵੀ ਇਹਨੂੰ ਆਹ ਹੁੰਦਾ, ਸਿਰ ਦੁਖਦਾ, ਲੱਤ ਦੁਖਦੀ, ਆਹ ਪ੍ਰੋਬਲਮ ਆ। ਫਿਰ ਉਹਦੇ ਹਿਸਾਬ ਨਾਲ ਇੱਕ ਅੰਦਾਜ਼ਾ ਲਾਊਗਾ ਜਾਂ ਜਿੰਨੀ ਕੁ ਉਹਨੇ ਪੜ੍ਹਾਈ ਕੀਤੀ ਆ, ਉਹ ਪੜ੍ਹਾਈ ਦੇ ਹਿਸਾਬ ਨਾਲ ਦੱਸ ਦੂਗਾ ਵੀ ਜੇ ਆਹ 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 ਗੱਲਾਂ ਹੋਣ ਤੇ ਫਿਰ ਆਹ ਬਿਮਾਰੀ ਹੋਊਗੀ, ਤੇ ਇਹ ਬਿਮਾਰੀ ਦੇ ਲਈ ਫਿਰ ਉਹਨੂੰ ਯਾਦ ਹੋਊਗਾ ਵੀ ਫਲਾਣੀ ਦਵਾਈ ਦਿੱਤੀ ਜਾਂਦੀ ਆ। ਹੁਣ ਜੇ ਇਹੀ ਕੰਮ ਉਹ ਆਰਟੀਫਿਸ਼ਲ ਇੰਟੈਲੀਜੈਂਸ ਦੇ ਨਾਲ ਕਰਦਾ, ਉਹ ਸਿਰਫ ਕੰਪਿਊਟਰ ਨੂੰ ਇਹ ਦੱਸ ਦਿੰਦਾ ਕਿ ਲੱਛਣ ਆਹ ਨੇ, ਇਹ ਬੰਦੇ ਦੀ ਲੱਤ ਵੀ ਦੁਖਦੀ ਹੈ, ਇਹਦਾ ਸਿਰ ਵੀ ਦੁਖਦਾ, ਇਹਦਾ ਆਹ ਵੀ ਹੁੰਦਾ, ਇਹਦਾ ਆਹ ਵੀ ਹੁੰਦਾ, ਇਹ ਬੰਦੇ ਨੂੰ ਕਿਹੜੀ ਬਿਮਾਰੀ ਹੋ ਸਕਦੀ ਹੈ। ਹੁਣ ਕੰਪਿਊਟਰ ਅੱਗੇ ਪੁੱਛੂਗਾ ਵੀ ਓਕੇ, ਇਹਨੂੰ ਬਿਮਾਰੀ ਆਹ ਆ, ਜਾਂ ਕੰਪਿਊਟਰ ਪੁੱਛੂਗਾ ਵੀ ਇਹਨੂੰ ਆਹ ਚੀਜ਼, ਆਹ ਚੀਜ਼ ਪੁੱਛੋ, ਇਹਦੇ ਆਹ ਟੈਸਟ ਕਰਾਓ ਜਾਂ ਇਹਦਾ ਆਹ ਕੀ ਹੈ। ਉਹ ਅਲਟੀਮੇਟਲੀ ਕੰਪਿਊਟਰ ਨੇ ਤੁਹਾਨੂੰ ਇੱਕ ਬਿਲਕੁਲ ਐਕੂਰੇਟ ਜਾਣਕਾਰੀ ਦੇ ਦੇਣੀ ਕਿ ਅਸਲ ਦੇ ਵਿੱਚ ਬਿਮਾਰੀ ਆਹ ਆ। ਹੁਣ AI ਦਾ ਤਾਂ ਬਹੁਤ ਵੱਡਾ ਫਾਇਦਾ ਹੈ। ਦੂਜਾ ਫਿਰ ਉਹਨੇ ਕਹਿਣਾ ਵੀ ਇਹਦੇ ਲਈ ਮੈਡੀਸਨ ਦੱਸੋ ਕਿਹੜੀ ਆ। ਡਾਕਟਰ ਹੋ ਸਕਦਾ 10 ਸਾਲ ਪਹਿਲਾਂ ਪੜ੍ਹਿਆ ਹੋਵੇ, 20 ਸਾਲ, ਉਹਨੂੰ ਨਹੀਂ ਪਤਾ ਅੱਜ ਦੀ ਮੈਡੀਸਨ ਦਾ। ਉਹਨੇ ਉਹਨੂੰ ਅਪਡੇਟ ਕਰਕੇ ਦੇ ਦੇਣਾ ਕਿ ਦੇਖੋ ਜੀ, ਇਹਦੇ ਲਈ ਆਹ ਮੈਡੀਸਨ ਆ, ਤੁਸੀਂ ਆਹ ਦਓਗੇ ਤੇ ਆਹ ਫਾਇਦਾ ਹੋਊਗਾ। ਫਿਰ ਉਹ ਅੱਗੇ ਪੁੱਛ ਸਕਦਾ ਮੈਡੀਸਨ ਦਾ ਨੁਕਸਾਨ ਕੀ, ਕਿਹੜੀ ਗੱਲ ਆ ਜਿਹੜੀ ਇਹਦੇ ਤੋਂ ਪਤਾ ਨਹੀਂ ਕੀਤੀ ਜਾ ਸਕਦੀ। ਹੁਣ ਹਿੰਟਨ ਸੁਜੈਸਟ ਇਹ ਕਰ ਰਿਹਾ ਕਿ ਜਿਹੜੀ ਸੇਫਟੀ ਟੈਸਟਿੰਗ ਆ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਕੰਪਨੀਆਂ ਦੀ, ਪਬਲਿਕ ਐਜੂਕੇਸ਼ਨ ਦੀ, ਜਿਹੜੀ ਡਿਸਇਨਫੋਰਮੇਸ਼ਨ ਆ ਖਾਸ ਕਰ ਇਲੈਕਸ਼ਨ ਦੇ ਵਿੱਚ, ਉਹਨੂੰ ਕਿੱਦਾਂ ਕਾਬੂ ਕੀਤਾ ਜਾਵੇ। ਹੈ ਤੇ ਉਹੀ ਆ ਨਾ, ਮਸ਼ੀਨ ਹੀ ਆ ਨਾ। ਕਿਤੇ ਤੁਸੀਂ ਜ਼ਿਆਦਾ ਉੱਤੇ ਡਿਪੈਂਡ ਕਰਨ ਲੱਗ ਪਏ, ਇੱਕ ਸਟੇਜ ਉੱਤੇ ਜਾ ਕੇ ਉਹ ਧੋਖਾ ਵੀ ਖਾ ਸਕਦੀ ਹੈ, ਤਾਂ ਉਹਦਾ ਰਿਸਕ ਜਿਹੜਾ ਕਿਤੇ ਨਾ ਕਿਤੇ ਇਸ ਵੇਲੇ ਜਿਹੜਾ ਹੈਗਾ ਆ। ਸੋ ਹੁਣ ਜਿਹੜਾ ਇਸ ਕਿਸਮ ਦੀਆਂ ਚਿੰਤਾਵਾਂ ਮਾਹਰ ਦੱਸ ਰਹੇ ਆ ਕਿ ਕੀ ਇਹਦਾ ਕਿੰਨਾ ਕੁ ਸਾਨੂੰ ਫਾਇਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਜ਼ਿਆਦਾ ਇਹਦਾ ਨੁਕਸਾਨ ਜਿਹੜਾ ਉਹ ਮਨੁੱਖਤਾ ਨੂੰ ਇਸ ਚੀਜ਼ ਦਾ ਹੋ ਸਕਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।